ਕਹਿੰਦੇ ਮਿੱਤਰੋ 2 ਦਿਨ ਪਹਿਲਾਂ ਫਸਟ ਆਇਆ, ਕਹਿੰਦੇ ਫਸਟ ਆਇਆ ਮਿੱਤਰੋ 2 ਦਿਨ ਪਹਿਲਾਂ। ਆਹ ਟਰੈਕਟਰ Arjun 605 ਆ। ਕਲੀ ਵਾਲਾ ਵੀਰ ਕਹਿੰਦੇ ਫੁੱਲ ਐਕਟਿਵ ਆ ਮਿੱਤਰੋ, ਕਲੀ ਕੁਲੀ ਪਾਤੀ। ਵੇਟ ਬਾਹਲਾ ਕਸੂਤਾ ਲਮਕਾਈ ਫਿਰਦਾ ਮੂਹਰੇ। 1, 2, 3। ਤੇਰੀ ਭੈਣ ਦੀ ਇੱਧਰ ਆਠ ਹੀ ਬਣਾਤਾ ਉਧਰ, ਪਰੇ ਕੀ ਹੋ ਗਿਆ, ਆਠ ਹੀ ਬਣਾਤਾ। ਦੂਜੇ ਪਾਸੇ ਕਹਿੰਦੇ ਮੋਰ ਬਣਾਤਾ ਮੋਰ। 555 ਅਰਜਨਾ ਮਿੱਤਰੋ, 555 ਸੌਰੀ। ਦੇਖੀ ਦੇਖੀ ਦੇਖੀ, ਬਾਜਾਂ ਕਸੂਤੀਆਂ ਜਿਹਾ ਕਰਦਾ। ਚੱਲ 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 ਚੱਲ। ਪਹਿਲਾ ਇਨਾਮ ਚੱਕਿਆ ਕਹਿੰਦੇ ਇਹ ਟਰੈਕਟਰ ਨੇ ਮਿੱਤਰੋ, 2 ਦਿਨ ਪਹਿਲਾਂ ਜਿਹੜਾ ਟੂਰਨਾਮੈਂਟ ਹੋਇਆ, ਪਹਿਲਾ ਇਨਾਮ ਚੱਕਿਆ ਉੱਥੋਂ। ਇਹ ਆਏ ਹਾਏ ਹਾਏ, ਆਏ ਹਾਏ ਹਾਏ, ਆਏ ਹਾਏ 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 ਹਾਏ। ਦੇਖੋ ਮਿੱਤਰੋ ਖੌਰੂ ਪੱਟਦਾ, ਦੇਖੋ ਖੌਰੂ ਪੱਟਦਾ। ਆ ਵਿੱਚ ਦੀ ਤਾਂ ਬਾਜ ਕਸੂਤੀ ਕੱਢਦਾ। ਇਹ ਆਏ ਹਾਏ ਹਾਏ ਹਾਏ। ਟਰੈਕਟਰ ਵੀ ਕਹਿੰਦਾ ਬਚਾ ਲਓ, ਬਚਾ ਲਓ, ਬਚਾ ਲਓ, ਬਚਾ ਲਓ ਕਰਦਾ ਜਾਂਦਾ। ਕਹਿੰਦੇ ਬਚਾ ਲਓ। ਧੂੰਆਂ ਰੋਲ ਕਰਤਾ ਮਿੱਤਰੋ, ਪਿੱਛੇ ਕਰੋ ਚੈੱਕ ਇੱਧਰ। ਧੂੰਆਂ ਰੋਲ ਕਰਤਾ ਟਰੈਕਟਰ ਨੇ। ਦੇਖੋ ਉਧਰ ਮਿੱਤਰੋ। ਨਹੀਂ ਸੱਜਣਾ, ਇਹ ਨਹੀਂ ਪਾਰ ਜਾਂਦਾ। ਹਾਂ ਸੱਜਣਾ ਨਾ। ਅਰਜਨਾ ਜੀ 555 ਤੇ ਧੂੰਆਂ ਦੇਖੋ ਪਹਿਲਾਂ ਤਾਂ ਮਿੱਤਰੋ, ਧੂੰਆਂ ਰੋਲ ਕਰਤਾ, ਦਿਨੇ ਬੱਦਲ ਬਣਾਤੇ। ਦੇਖੋ ਇਧਰ, ਦਿਨੇ ਬੱਦਲ ਬਣਾਈ ਜਾਂਦਾ ਪਹਿਲੇ ਪਾਸੇ, ਦਿਨੇ ਬੱਦਲ ਬਣਾਤੇ ਟਰੈਕਟਰ ਨੇ। ਨਾ ਜੀ ਨਾ, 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 ਨਾ। ਬਾਈ ਹਥਿਆਰ ਸੱਟ ਗਿਆ ਟਾਈਮ ਨਾਲ ਹੀ।
ਧੂੰਆਂ ਵੇਖੋ, ਧੂੰਆਂ, ਧੂੰਆਂ ਵੇਖੋ, ਧੂੰਆਂ। ਫੇਲ ਹੋ ਗਿਆ Arjun ਬਾਈ, Arjun ਜ਼ੀਰੋ ਹੋ ਗਿਆ।
ਇਹਦਾ ਮੈਨੂੰ ਲੱਗਦਾ ਬਿੱਲੇ ਦਾ ਪਾਪ ਲੱਗ ਗਿਆ, ਬਾਂਹ ਲਬੇੜੀ ਸੀ ਇਹਦੀ। ਬਿੱਲੇ ਦਾ ਪਾਪ ਲੱਗ ਗਿਆ, ਬਾਂਹ ਲਬੇੜਤੀ ਸੀ ਬਿੱਲੇ ਦੀ ਇਹਨੇ।
ਭੈਣ।